shahkot ਦੇ ਪਿੰਡ ਬੁੱਢਣਵਾਲ ਦੇ ਰਹਿਣ ਵਾਲੇ ਇੱਕ ਕੱਬਡੀ ਖਿਡਾਰੀ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਆ। ਮ੍ਰਿਤਕ ਦੀ ਪਛਾਣ ਗੁਰਵਿੰਦਰ ਸਿੰਘ, ਜੋ ਉਨੱਤੀ ਸਾਲਾਂ ਦੀ ਉਹ ਸਾਲਾਂ ਦਾ ਸੀਗਾ, ਉਸ ਦੇ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕੱਬਡੀ ਖਿਡਾਰੀ ਨੇ ਘਰ ਦੇ ਵਿੱਚ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਪੁਲਿਸ ਮੁਲਾਜ਼ਮ ਦੇ ਉੱਤੇ ਇਸ ਦੇ ਇਲਜ਼ਾਮ ਲੱਗੇ ਨੇ, ਕਿਉਂਕਿ ਉਸ ਪੁਲਿਸ ਮੁਲਾਜ਼ਮ ਦੇ ਨਾਲ ਇਸ ਕੱਬਡੀ ਖਿਡਾਰੀ ਦੀ ਦੋਸਤੀ ਸੀਗੀ ਤੇ ਕੁਝ ਦਿਨ ਪਹਿਲਾਂ ਇਸ ਕੱਬਡੀ ਖਿਡਾਰੀ ਅਤੇ ਉਸ ਦੇ ਪੁਲਿਸ ਮੁਲਾਜ਼ਮ ਦੋਸਤ ਦੇ ਵਿਚਕਾਰ ਕੁਝ ਝਗੜਾ ਹੋ ਗਿਆ ਸੀ ਤੇ ਇਸੇ ਝਗੜੇ ਦੇ ਦੌਰਾਨ ਜਿਹੜਾ ਕੱਬਡੀ ਖਿਡਾਰੀ ਆ, ਉਸ ਦੇ ਵੱਲੋਂ ਆਪਣੇ ਘਰ ਦੇ ਵਿੱਚ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ ਆ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਿਤਾ ਦੀ ਜਾਣਕਾਰੀ ਦੇ ਅਨੁਸਾਰ ਉਹਨਾਂ ਦੱਸਿਆ ਹੈ ਕਿ ਮੇਰੇ ਪੁੱਤਰ ਗੁਰਵਿੰਦਰ ਸਿੰਘ ਦੀ ਦੋਸਤੀ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਸੀ ਅਤੇ ਉਸ ਪੁਲਿਸ ਮੁਲਾਜ਼ਮ ਦੇ ਘਰ ਮੇਰੇ ਪੁੱਤਰ ਦਾ ਕਾਫੀ ਆਉਣਾ ਜਾਣਾ ਸੀਗਾ ਤੇ ਬੀਤੇ ਦਿਨੀ ਮੇਰਾ ਪੁੱਤਰ ਜਿਹੜਾ ਉਹ ਉਸ ਪੁਲਿਸ ਮੁਲਾਜ਼ਮ ਦੇ ਘਰ ਗਿਆ ਸੀ ਤੇ ਉਸ ਪੁਲਿਸ ਮੁਲਾਜ਼ਮ ਦੀ ਪਤਨੀ ਦੇ ਨਾਲ ਕਿਸੇ ਗੱਲ ਤੇ ਬਹਿਸ ਹੋ ਜਾਂਦੀ ਆ ਤੇ ਇਹ ਜਿਹੜੀ ਬਹਿਸ ਸੀਗੀ ਉਹ ਝਗੜੇ ਦਾ ਰੂਪ ਧਾਰਨ ਕਰ ਲੈਂਦੀ ਆ। ਫਿਰ ਇਹ ਝਗੜਾ ਪੁਲਿਸ ਥਾਣੇ ਪਹੁੰਚ ਜਾਂਦਾ, ਜਿੱਥੇ ਮੇਰੇ ਪੁੱਤਰ ਨੂੰ ਬੁਲਾਇਆ ਜਾਂਦਾ ਤੇ ਬੁਲਾ ਕੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬੇਇੱਜ਼ਤ ਕੀਤਾ ਜਾਂਦਾ ਤੇ ਆਪਣੀ ਬੇਇੱਜ਼ਤੀ ਨਾ ਸਹਿੰਦੇ ਹੋਏ ਮੇਰੇ ਪੁੱਤਰ ਦੇ ਵੱਲੋਂ ਆਪਣੀ ਜ਼ਿੰਦਗੀ ਖਤਮ ਕਰ ਲਈ ਗਈ ਆ। ਤੁਹਾਨੂੰ ਦੱਸ ਦਈਏ ਕਿ ਉਸ ਨੌਜਵਾਨ ਕੱਬਡੀ ਖਿਡਾਰੀ ਦਾ ਨਾਮ ਗੁਰਵਿੰਦਰ ਸਿੰਘ ਆ, ਜਿਸ ਦੀ ਉਮਰ ਉਨੱਤੀ ਸਾਲ ਦੱਸੀ ਜਾ ਰਹੀ ਆ। ਇਸ ਦੇ ਵੱਲੋਂ ਆਪਣੇ ਘਰ ਦੇ ਵਿੱਚ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਿਆ। ਉੱਥੇ ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਪਿੰਡ ਬੁੱਢਣਵਾਲ ਦਾ ਉਨੱਤੀ ਸਾਲਾ ਗੁਰਵਿੰਦਰ ਸਿੰਘ, ਜਿਸ ਨੇ ਆਪਣੇ ਘਰ ਦੇ ਵਿੱਚ ਫਾਹਾ ਲਾ ਲਿਆ ਸੀ, ਉਸ ਦੀ ਜਿਹੜੀ ਪੋਸਟਮਾਰਟਮ ਕਰਵਾ ਕੇ ਜਿਹੜੀ ਡੈੱਡ ਬੋਡੀ ਸੀਗੀ ਉਸ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਐਫ ਆਈ ਆਰ ਜਿਹੜੀ ਉਹ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਮੰਦਭਾਗੀ ਖਬਰ ਸ਼ਾਹਕੋਟ ਦੇ ਪਿੰਡ ਬੁੱਢਣਵਾਲ ਤੋਂ ਆ ਰਹੀ ਆ, ਜਿੱਥੇ ਇੱਕ ਉਨੱਤੀ ਸਾਲਾ ਕੱਬਡੀ ਖਿਡਾਰੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮ੍ਰਿਤਕ ਦੀ ਪਹਿਚਾਣ ਗੁਰਵਿੰਦਰ ਸਿੰਘ ਵਜੋਂ ਹੋਈ ਹੈ। ਇਸ ਨੌਜਵਾਨ ਦਾ ਇੱਕ ਪੁਲਿਸ ਮੁਲਾਜ਼ਮ ਦੋਸਤ ਦੇ ਨਾਲ ਵਿਵਾਦ ਹੋ ਜਾਂਦਾ ਤੇ ਇਸ ਵਿਵਾਦ ਦੇ ਚੱਲਦਿਆਂ ਉਸ ਕੱਬਡੀ ਖਿਡਾਰੀ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਿਤਾ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਮੇਰੇ ਪੁੱਤਰ ਗੁਰਵਿੰਦਰ ਸਿੰਘ ਦੀ ਦੋਸਤੀ ਕਿਸੇ ਪੁਲਿਸ ਮੁਲਾਜ਼ਮ ਦੇ ਨਾਲ ਸੀ ਅਤੇ ਉਸ ਪੁਲਿਸ ਮੁਲਾਜ਼ਮ ਦੇ ਘਰ ਕਾਫੀ ਆਉਣਾ ਜਾਣਾ ਸੀਗਾ ਤੇ ਇਹ ਬੀਤੇ ਦਿਨੀ ਮੇਰਾ ਪੁੱਤਰ ਉਸ ਪੁਲਿਸ ਮੁਲਾਜ਼ਮ ਦੇ ਘਰ ਜਾਂਦਾ, ਜਿੱਥੇ ਉਸ ਪੁਲਿਸ ਮੁਲਾਜ਼ਮ ਦੀ ਪਤਨੀ ਦੇ ਨਾਲ ਮੇਰੇ ਪੁੱਤਰ ਦੀ ਕਿਸੇ ਗੱਲ ਤੇ ਬਹਿਸ ਹੋ ਜਾਂਦੀ ਆ ਤੇ ਬਹਿਸ ਝਗੜੇ ਦਾ ਰੂਪ ਧਾਰਨ ਕਰ ਲੈਂਦੀ ਆ। ਝਗੜਾ ਜਦੋਂ ਪੁਲਿਸ ਥਾਣੇ ਪਹੁੰਚਦਾ ਤਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਮੇਰੇ ਪੁੱਤਰ ਨੂੰ ਪੁਲਿਸ ਥਾਣੇ ਬੁਲਾ ਕੇ ਬੇਇੱਜ਼ਤ ਕੀਤਾ ਜਾਂਦਾ ਤੇ ਆਪਣੀ ਬੇਇੱਜ਼ਤੀ ਨਾ ਸਹਿੰਦੇ ਹੋਏ ਮੇਰੇ ਪੁੱਤਰ ਦੇ ਵੱਲੋਂ ਘਰ ਦੇ ਵਿੱਚ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਆ। ਇਹ ਜਿਹੜੇ ਇਲਜ਼ਾਮ ਨੇ ਇੱਕ ਪੁਲਿਸ ਮੁਲਾਜ਼ਮ ਅਤੇ ਉਸ ਦੀ ਮਾਂ ਅਤੇ ਉਸ ਦੀ ਪਤਨੀ ਤੇ ਲੱਗੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਤਿੰਨ ਮੁਲਜ਼ਮਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ, ਉੱਥੇ ਇੱਕ ਉਨੱਤੀ ਸਾਲਾ ਕੱਬਡੀ ਖਿਡਾਰੀ ਨੇ ਆਪਣੀ ਬੇਇੱਜ਼ਤੀ ਨਾ ਸਹਿੰਦੇ ਹੋਏ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਖਬਰ ਸ਼ਾਹਕੋਟ ਤੋਂ।
ਇਹ ਇੱਦਾਂ ਸਵੇਰੇ ਅੱਜ ਸਾਡੇ ਕੋਲ ਇੱਕ ਹਸਪੀਟਲ ਤੋਂ ਰਿਸਿਪਟ ਆਈ ਸੀ ਕਿ ਇੱਦਾਂ ਬੁੱਢਣਵਾਲ ਦਾ ਇੱਕ ਮੁੰਡਾ ਹੈ ਗੁਰਵਿੰਦਰ ਕਿੰਦਾ, ਜਿਹਨੇ ਕਿ ਸਵੇਰੇ ਬਾਰਾਂ, ਮਤਲਬ ਅੱਜ ਤੜਕੇ ਦੀ ਗੱਲ ਹੈ, ਬਾਰਾਂ ਸਾਢੇ ਬਾਰਾਂ ਵਜੇ ਸਵੇਰੇ ਉਹਨੇ ਫਾਇਆ ਲੈ ਲਿਆ ਅਤੇ ਜਿਸ 'ਤੇ ਵੀ ਉਹਦੇ ਫਾਦਰ ਦੇ ਸਟੇਟਮੈਂਟ 'ਤੇ ਅਸੀਂ ਕੇਸ ਰਜਿਸਟਰ ਕੀਤਾ ਅਤੇ ਜੋ ਉਹਨਾਂ ਨੇ ਲਿਖਵਾਇਆ ਕਿ ਇੱਦਾਂ ਇੱਦਾਂ ਕਰਕੇ ਇੱਕ ਜੋਤੀ ਨਾਮ ਦੀ ਲੇਡੀਜ਼ ਨੇ ਉਹਦੇ ਖਿਲਾਫ ਕੰਪਲੇਂਟ ਦਿੱਤੀ ਸੀ ਅਤੇ ਉਹ ਝੂਠੀ ਸੀਗੀ। ਅਤੇ ਪਰਸ ਦੋ ਤਿੰਨ ਦਿਨ ਪਹਿਲੇ ਦੀ ਗੱਲ ਹੈ, ਉਹ ਇੱਕ ਵਾਰ ਥਾਣੇ ਵੀ ਆਏ ਸੀਗੇ ਅਤੇ ਉਹਨਾਂ ਨੇ ਟਾਈਮ ਲਿਆ ਸੀਗਾ ਅਤੇ ਉਹਨਾਂ ਦੀ ਆਪਸ 'ਚ ਨਿਬੜੀ ਨਹੀਂ। ਵੈਸੇ ਤਾਂ ਉਹ ਇੱਕ ਦੂਜੇ ਨੂੰ ਜਾਣਦੇ ਸੀਗੇ। ਜੋ ਲੇਡੀਜ਼ ਹੈ ਜੋਤੀ, ਉਹਦੇ ਹਸਬੈਂਡ ਦੇ ਨਾਲ ਉਹਦੀ ਦੋਸਤੀ ਸੀ, ਉਹਦੇ ਘਰ ਆਉਣਾ ਜਾਣਾ ਸੀ। ਹਸਬੈਂਡ ਹੀ ਉਹਦੀ ਰੋਟੀ ਪਾਣੀ, ਜੋ ਇਹਦਾ ਲੇਡੀਜ਼ ਦਾ ਹਸਬੈਂਡ, ਉਹਦੀ ਰੋਟੀ ਪਾਣੀ ਵੀ ਉਹ ਮੁੰਡਾ ਕਰਦਾ ਹੁੰਦਾ ਸੀਗਾ। ਆਪਸ 'ਚ ਉਹਨਾਂ ਦਾ ਬੜਾ ਪਿਆਰ ਸੀਗਾ ਅਤੇ ਕਿਤੇ ਦੋ ਤਿੰਨ ਦਿਨ ਪਹਿਲੇ ਇਕੱਠੇ ਘਰੇ ਬੈਠੇ ਸੀਗੇ, ਜਿੱਥੇ ਕੋਈ ਆਪਣਾ ਘਰੇ ਬੈਠ ਕੇ ਗੱਲ ਗੱਪਸ਼ਪ ਲਾ ਸੀ, ਉੱਥੇ ਜੋਤੀ ਹੋਰ ਉਹਦੀ ਜਿਹੜਾ ਜੋਤੀ ਜਿਹਦੀ ਜਿਹੜੀ ਲੇਡੀਜ਼ ਹੈਗੀ, ਉਹਦੇ ਨਾਲ ਉਹਦੀ ਬਹਿਸ ਹੋ ਗਈ ਅਤੇ ਉਹਨੇ ਫਿਰ ਕੋਈ ਇੱਥੇ ਦਰਖਾਸਤ ਦਿੱਤੀ ਸੀ ਇੱਕ ਸੌ ਬਾਰਾਂ 'ਤੇ। ਚਲੋ ਉਸ ਟਾਈਮ 'ਤੇ ਉਹਦਾ ਹਸਬੈਂਡ ਵੀ ਵਿੱਚ ਆ ਗਿਆ ਸੀਗਾ। ਉਹਨਾਂ ਨੇ ਆਪਸ 'ਚ ਆ ਕੇ ਨਹੀਂ ਕੋਈ ਉਸ ਟਾਈਮ 'ਤੇ ਕਾਰਵਾਈ ਕਰਵਾਈ ਅਤੇ ਉਹਨਾਂ ਨੇ ਫਿਰ ਅੱਗੇ ਕੱਲ੍ਹ ਫਿਰ ਉਹ ਆਇਆ ਸੀਗਾ ਕਿਤੇ ਮੁੰਡਾ, ਉਹਦੀ ਚਾਬੀ ਸੀਗੀ ਸ਼ਾਇਦ ਇੱਥੇ ਮੋਟਰਸਾਈਕਲ ਦੀ ਹੈਗੀ, ਉਹਦੇ ਸੰਬੰਧ 'ਚ ਆਈ ਸੀ। ਉਹ ਜੋਤੀ ਵੀ ਆਈ ਸੀਗੀ ਕੱਲ੍ਹ ਅਤੇ ਉਹਦੀ ਮਦਰ ਹੋਰ ਜੋਤੀ ਦੀ ਮਦਰ ਹੋਰ ਜਿਹੜਾ ਉਹ ਮੁੰਡਾ ਹੈ, ਜਿਹੜੀ ਉਹ ਕੁੜੀ ਹੈ ਜੋਤੀ ਅਤੇ ਉਹ ਮੁੰਡੇ ਦੀ ਮਦਰ ਵੀ ਆਈ ਦੀ ਸੀਗੀ ਅਤੇ ਉਹ ਆਪਸ 'ਚ ਬਾਹਰ ਵੈਸੇ ਉਸੇ ਹੋਣੇ ਥੋੜ੍ਹਾ ਜਿਹਾ ਅਤੇ ਉਸ ਤੋਂ ਬਾਅਦ ਉਹ ਫਿਰ ਇੱਥੋਂ ਹੀ ਚਲੇ ਗਏ ਅਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹਨੇ ਇੱਦਾਂ ਦੀ ਜੋ ਸਵੇਰੇ ਇੱਦਾਂ ਦਾ ਕਾਰਾ ਕਰ ਲਿਆ ਅਤੇ ਉਹਦੇ ਬਿਆਨ ਹੋ ਗਏ ਹੈ ਅਤੇ ਉਹਦੀ ਸਟੇਟਮੈਂਟ ਦੇ ਜੋ ਵੀ ਉਹਨੇ ਸਟੇਟਮੈਂਟ ਲਿਖਾਈ ਉਹ 'ਤੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਅਸੀਂ।
Sir, dead body?
Dead body ਅਸੀਂ ਸਿਵਲ ਹਸਪਤਾਲ ਨਕੋਦਰ ਕਬਜ਼ਾ ਪੁਲਿਸ ਲੈ ਕੇ ਅੱਗੇ ਭੇਜ ਦਿੱਤੀ।
ਕਿਹੜੀ ਕਿਹੜੀ ਧਾਰਾ ਦਾ ਸਰ ਪਰਚਾ ਦਰਜ ਕੀਤਾ?
ਇਹ 'ਤੇ ਹਜੇ ਐਫ ਆਈ ਆਰ ਰਜਿਸਟਰ ਹੋ ਰਹੀ ਹੈ, ਦਸ ਪੰਦਰਾਂ ਮਿੰਟ ਲੱਗਣੇ ਆ ਅਤੇ ਤਿੰਨ ਸੌ ਇਹ ਨਵੀਂ ਸੈਕਸ਼ਨ ਹੈ ਇੱਕ ਸੌ ਇੱਕ ਸੌ ਅੱਠ ਬੀ ਐਨ ਐਸ ਦੇ ਵਿੱਚ ਹੀ ਕੇਸ ਰਜਿਸਟਰ ਹੋਏਗਾ, ਅਬੈਟਮੈਂਟ ਟੂ ਸੁਸਾਈਡ ਦੇ ਵਿੱਚ।
ਠੀਕ ਹੈ ਜੀ।